ਨਹੀਂ, ਅੱਜ ਅਸੀਂ ਸਾਰੇ ਸਰਪੰਚ ਸਾਹਿਬਾਨ ਜਿਹੜੇ ajnala ਬਲਾਕ ਦੇ ਸੀਗੇ, ਉਹਨਾਂ ਨੂੰ ਸੱਦਿਆ। ਹੁਣ ਅਸੀਂ ਮਤਲਬ ਚੱਲੇ ਹਾਂ ਰਮਦਾਸ, ਦੂਜੀ ਮੀਟਿੰਗ ਹੈ, ਉੱਥੇ ਵੀ ਸਾਰੇ ਸਰਪੰਚ ਸਾਹਿਬਾਨ ਨੂੰ ਸੱਦਿਆ ਔਰ 23-24 ਮਹਿਕਮਿਆਂ ਦੇ ਅਫਸਰ ਜਿਹੜੇ ਆ ਉਹ ਵੀ ਬੁਲਾਏ ਆ। ਅਸੀਂ ਮਤਲਬ ਜਿਹੜਾ ਆਪਣੇ ਹਲਕੇ ਨੂੰ ਨੰਬਰ 1 ਦਾ ਹਲਕਾ ਬਣਾਉਣਾ ਚਾਹੁੰਦੇ, ਹਰ ਪੱਖੋਂ ਵਿਕਾਸ ਕਰਨਾ ਚਾਹੁੰਦੇ ਹਾਂ। ਸੋ ਇਹਨਾਂ ਨੂੰ ਕਿਹਾ ਕਿ ਤੁਸੀਂ ਆਪੋ ਆਪਣੀ ਪ੍ਰਪੋਜ਼ਲ ਜਿਹੜੀ ਆ ਉਹ ਸਾਨੂੰ ਦਿਓ, ਡਿਮਾਂਡ ਅਨੁਸਾਰ ਤੁਹਾਨੂੰ ਕਿਹੜੀ ਗ੍ਰਾਂਟ ਚਾਹੀਦੀ, ਡਿਮਾਂਡ ਸਾਨੂੰ ਦਿਓ, ਅਸੀਂ ਤੁਹਾਨੂੰ ਉਸ ਕਿਸਮ ਦੀ ਗ੍ਰਾਂਟ ਜਿਹੜੀ ਦੇਵਾਂਗੇ। ਇਹ ਸਾਰੇ ਸਰਪੰਚ ਸਾਹਿਬਾਨ ਨੂੰ ਸਮਝਾਇਆ, ਅਫਸਰਾਂ ਨੇ ਵੀ ਸਮਝਾਇਆ, ਮੈਂ ਵੀ ਸਮਝਾਇਆ। ਸੋ ਹੁਣ ਅਸੀਂ ਅਗਲੇ 2.25 ਸਾਲ ਜਿਹੜੇ ਆ ਉਹ ਵਿਕਾਸ ਕਰਨਾ। ਅਸੀਂ ਤਾਂ ਵੈਸੇ ਲਗਾਤਾਰ ਕਰ ਰਹੇ ਹਾਂ, ਪਰ 2.25 ਸਾਲ ਆਪਾਂ ਵਿਕਾਸ ਕਰਕੇ ਇਸ ਹਲਕੇ ਨੂੰ ਨੰਬਰ 1 ਦਾ ਹਲਕਾ ਜਿਹੜਾ ਬਣਾਉਣਾ ਪੂਰਾ ਵਧੀਆ। ਕੋਈ ਸੜਕ ਦੀ ਕੱਚੀ ਰਹਿਣ ਦੇਣੀ, ਕੁਛ ਨਹੀਂ ਰਹਿਣ ਦੇਣਾ, ਕੋਈ ਫਿਰਨੀ, ਕੋਈ ਗਲੀ ਇਸ ਹਲਕੇ ਦੀ ਕੱਚੀ ਨਹੀਂ ਰਹੂਗੀ। ਬਸ ਮੈਂ ਤੁਹਾਡੇ ਤੋਂ ਇਹ ਕਹਿਣਾ ਚਾਹੁੰਦਾ।
ਸਾਹਿਬ, ਇੱਕ ਚੀਜ਼ ਵੇਖੀ ਆ, ਸਾਹਮਣੇ ਕਰਤਾ ਤੁਸੀਂ ਸਰਪੰਚਾਂ ਨੂੰ ਵੀ ਤੇ ਅਫਸਰਾਂ ਨੂੰ ਵੀ, ਜਿਹੜੀਆਂ ਉਹਨਾਂ ਦੀ ਮੁਸ਼ਕਲਾਂ ਵੀ ਸੁਣੀਆਂ ਔਰ ਸਾਹਮਣੇ ਬਿਠਾ ਕੇ ਮੁਸ਼ਕਲਾਂ ਦਾ ਹੱਲ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਪਹਿਲੀ ਵਾਰੀ ਇੱਦਾਂ ਹੋਇਆ।
ਅਫਸਰਾਂ ਨਾਲ ਵੀ ਮਿਲਾਇਆ ਗਿਆ।
ਨਹੀਂ ਜੀ, ਇਹ ਸਰਪੰਚ ਸਾਹਿਬਾਨ, ਅਫਸਰ ਸਾਹਿਬਾਨ, ਮੈਂ, ਸਾਰੇ ਅਧਿਕਾਰੀ, ਅਸੀਂ ਸਾਰੇ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਇਸ ਟੀਮ ਨੇ ਥੱਲੇ ਤੋਂ ਲੈ ਕੇ ਉੱਪਰ ਤੱਕ ਜਿਹੜਾ ਜਿੰਨਾ ਚਿਰ ਕੰਮ ਨਾ ਹੋਇਆ ਓਨਾ ਚਿਰ ਤੱਕ ਰੰਗਲਾ ਪੰਜਾਬ ਨਹੀਂ ਬਣਨਾ। ਇਸ ਕਰਕੇ ਮੇਰਾ ਇਹ ਵੀ ਮੰਤਵ ਸੀ ਕਿ ਨਵੇਂ ਸਰਪੰਚਾਂ ਨੂੰ ਸਾਰੇ ਅਫਸਰਾਂ ਦੇ ਨਾਲ ਬੁਲਾਇਆ ਜਾਵੇ, ਇੰਟਰੋਡਿਊਸ ਕਰਾਇਆ ਜਾਵੇ ਸਾਰਿਆਂ ਨੂੰ, ਕਿਸੇ ਦਾ ਕੰਮ ਨਾ ਰੁਕੇ, ਸਰਪੰਚ ਆ ਕੇ ਆਪਣਾ ਕੰਮ ਕਰਾਉਣ। ਇਸ ਕਰਕੇ ਸਾਰਿਆਂ ਨੂੰ ਆਹਮੋ ਸਾਹਮਣੇ ਜਿਹੜਾ ਸੱਦਿਆ।
ਇੱਕ ਸਰਪੰਚਾਂ ਨੂੰ ਹਿਮਾਚਲ ਖੜਨ ਦੀ ਗੱਲ ਹੋਈ ਸੀਗੀ।
ਮੰਤਰੀ ਸਾਹਿਬ, ਚੇਤਾਵਨੀ ਵੀ ਦਿੱਤੀ ਹੈ ਕਿ ਟੋਲਰੇਟ ਨਹੀਂ ਕੀਤਾ ਜਾਵੇਗਾ ਜੇ।
ਨਾ ਨਾ, ਬਿਲਕੁਲ ਜੀ, ਮੈਂ ਵਿਕਾਸ ਦੇ ਮਸਲੇ ਦੇ ਉੱਤੇ ਤਾਂ ਸਰ ਮੈਂ ਆਪਣੇ ਸਰਪੰਚਾਂ ਨੂੰ ਵੀ ਕਿਹਾ ਕਿ ਸਰ ਜੀ ਮੈਂ ਵਿਕਾਸ ਦਾ ਜਿਹੜਾ ਨਾ ਇਹਦੇ ਤੇ ਮੈਂ ਕਿਸੇ ਨੂੰ ਬਰਦਾਸ਼ਤ ਨਹੀਂ ਕਰ ਸਕਦਾ।
ਮੰਤਰੀ ਸਾਹਿਬ,
ਸਮਝੇ ਕਿ ਨਹੀਂ ਗੱਲ? ਵਿਕਾਸ ਮੇਰੇ ਲਈ ਪਹਿਲਾਂ ਹੈ ਹਲਕੇ ਦਾ, ਬਾਕੀ ਗੱਲਾਂ ਬਾਅਦ 'ਚ। ਪਹਿਲਾਂ ਆਪਾਂ ਵਿਕਾਸ ਕਰਨਾ।
ਹਿਮਾਚਲ ਖੜਨ ਦੀ ਗੱਲ ਹੋਈ ਸੀ ਜਿਹੜਾ ਸਰਪੰਚਾਂ ਨੂੰ, ਇਹ ਕੀ ਪ੍ਰੋਜੈਕਟ ਹੈ ਕਿ?
ਨਹੀਂ, ਇਹ ਪ੍ਰੋਜੈਕਟ ਹੈ ਕਿ ਇਹ ਨੈਸ਼ਨਲ ਸਾਡੇ ਹਿੰਦੁਸਤਾਨ ਸਰਕਾਰ ਦਾ ਪ੍ਰੋਜੈਕਟ ਹੈ। ਉਹਦੇ ਥਰੂ ਕੀ ਹੈ ਕਿ ਅਸੀਂ ਵੱਖ-ਵੱਖ ਸਟੇਟਾਂ ਦੇ ਵਿੱਚ ਸਰਪੰਚਾਂ ਨੂੰ ਘੱਲਦੇ ਹਾਂ, ਦਿਖਾਉਂਦੇ ਹਾਂ ਕਿ ਉੱਥੇ ਪੰਚਾਇਤਾਂ ਕਿੱਦਾਂ ਕੰਮ ਕਰਦੀਆਂ, ਸਿੱਖਣ ਲਈ ਹੁੰਦਾ। ਮੈਂ ਆਪਣਾ ਇਮੀਗ੍ਰੇਸ਼ਨ ਡਿਪਾਰਟਮੈਂਟ NRI ਮਹਿਕਮਾ ਪਿੱਛੇ ਕੇਰਲਾ ਲੈ ਕੇ ਗਿਆ ਸੀਗਾ, ਉੱਥੋਂ ਬਸ ਸਿੱਖ ਕੇ ਆਈਦਾ ਵੀ ਇਹ ਕਿੱਦਾਂ ਕੰਮ ਕਰਦੇ ਤੇ ਸਾਨੂੰ ਕਿੱਦਾਂ ਕਰਨਾ ਚਾਹੀਦਾ। ਸੋ ajnala ਦੇ ਸਰਪੰਚ ਉਹ ਸਿਲੈਕਟ ਕੀਤੇ ਜਾਣਗੇ ਸਰ। ਹਾਂ,
ਕੁਝ ਅਧਿਕਾਰੀਆਂ ਨੇ ਗਲਤ ਕੰਮ ਵੀ ਕੀਤੇ ਸੀ ਉਹਨਾਂ ਨੂੰ।
ਮੈਂ ਕਿਹਾ ਜਿਹਨੇ ਗਲਤ ਕੀਤੇ ਆ ਉਹਨਾਂ ਨੂੰ ਸਜ਼ਾ ਮਿਲੂਗੀ, ਜਿਹੜੇ ਅਧਿਕਾਰੀ ਚੰਗਾ ਕੰਮ ਕਰਨ ਡਏ ਆ ਉਹਨਾਂ ਨੂੰ ਮਾਨ ਸਨਮਾਨ ਮਿਲੂਗਾ। ਤੁਸੀਂ ਘਬਰਾਓ।
ਪਿੰਡਾਂ ਦੇ ਸਰਪੰਚਾਂ ਨੇ ਕੋਈ ਵਿਕਾਸ ਦੇ ਲਈ ਮੰਗਾਂ ਕੀਤੀਆਂ ਨੇ, ਜਿਸ ਤਰ੍ਹਾਂ ਪਾਣੀ ਦੇ ਨਿਕਾਸ ਦੀ ਗੱਲ ਆ ਜਾਂ ਰਾਸ਼ਨ ਕਾਰਡ ਦੀ ਪ੍ਰੋਬਲਮ।
ਮੈਂ ਕਹਿਤਾ, ਦੇਖੋ ਤੁਹਾਡੇ ਸਾਹਮਣੇ ਕਿਹਾ ਕਿ ਜਿਹੜਾ ਵੀ ਸਰਪੰਚ ਡਿਮਾਂਡ ਬਣਾ ਕੇ ਭੇਜੂ, ਪ੍ਰਪੋਜ਼ਲ ਬਣਾ ਕੇ ਭੇਜ ਦੂ, ਉਹਦਾ ਹਰ ਕੰਮ ਹੋਊਗਾ, ਜਿਹੜਾ ਵੀ ਉਹ ਕੰਮ ਕਹੂ। ਬਸ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK Mahajan kidney ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.